ਪਿਛਲੇ ਦਿਨੀ ਰਾਜਪੁਰਾ ਦੇ ਵਿੱਚ ਲੱਗੇ ਕਿਸਾਨ ਮੇਲੇ ਦੌਰਾਨ Khalsa Aid ਨੇ ਆਪਣਾ ਸਟਾਲ ਲਗਾਇਆ, ਜਿਸ ਵਿੱਚ Khalsa Aid ਨੇ Punjab ਅੰਦਰ ਚੱਲ ਰਹੇ ਪ੍ਰੋਜੈਕਟਾਂ ਬਾਰੇ ਕਿਸਾਨਾਂ ਨੂੰ ਜਾਣੂ ਕਰਵਾਇਆ। Khalsa Aid ਦਾ ਸਟਾਲ ਕਿਸਾਨ ਮੇਲੇ ਵਿੱਚ ਲੱਗਾ ਦੇਖ ਕੇ ਕਿਸਾਨਾਂ ਦੇ ਚਿਹਰੇ ਖਿਲ ਉੱਠੇ, ਕਿਉਂਕਿ ਸਰਕਾਰਾਂ ਖਿਲਾਫ ਕੀਤੇ ਕਿਸਾਨ ਅੰਦੋਲਨਾਂ ਵਿੱਚ Khalsa Aid ਨੇ ਕਿਸਾਨਾਂ ਦੀ ਸਹੂਲਤਾਂ ਲਈ ਕਾਫੀ ਸਹਿਯੋਗ ਕੀਤਾ ਸੀ। ਮੇਲੇ ਵਿੱਚ ਪਹੁੰਚੇ ਨੌਜਵਾਨ ਕਿਸਾਨਾਂ ਨੇ ਬੜੇ ਉਤਸ਼ਾਹ ਨਾਲ Khalsa Aid ਨਾਲ ਵਲੰਟੀਅਰ ਵਜੋਂ ਜੁੜਨ ਲਈ ਆਪੋ ਆਪਣੇ ਨਾਂ ਦਰਜ ਕਰਵਾਏ। ਵੈਸੇ ਤਾਂ Khalsa Aid ਆਪਣੇ Punjab ਵਿਚਲੇ ਸਾਰੇ ਪ੍ਰੋਜੈਕਟਾਂ ਬਾਰੇ ਸੋਸ਼ਲ ਮੀਡੀਆ ਉੱਤੇ ਹਰ ਰੋਜ਼ ਵੀਡੀਓਜ਼ ਦੇ ਰੂਪ ਵਿੱਚ ਜਾਣਕਾਰੀ ਦਿੰਦਾ ਰਿਹਾ ਹੈ, ਪਰ ਮੇਲੇ ਦੌਰਾਨ ਇੱਕ ਕਿਤਾਬਚੇ ਦੇ ਰੂਪ ਵਿੱਚ ਉੱਥੇ ਪਹੁੰਚੇ ਨੌਜਵਾਨਾਂ ਅਤੇ ਬਜ਼ੁਰਗਾਂ ਨੂੰ Khalsa Aid ਦੇ ਪ੍ਰੋਜੈਕਟਾਂ ਬਾਰੇ ਜਾਣ ਕੇ ਬੜੀ ਖੁਸ਼ੀ ਹੋਈ ਅਤੇ ਉਹਨਾਂ ਨੇ ਹਰ ਤਰ੍ਹਾਂ ਦੇ ਸਹਿਯੋਗ ਕਰਨ ਲਈ ਆਪਣਾ ਭਰੋਸਾ ਜਤਾਇਆ।
Khalsa Aid, ਸਾਨੂੰ ਬਹੁਤ ਮਾਣ ਹੈ Khalsa Aid ਤੇ, ਕਿਉਂਕਿ ਵਿਸ਼ਵ ਪੱਧਰ ਤੇ ਇੱਕ ਵੱਖਰੀ ਪਹਿਚਾਣ ਜੋ guru nanak ਪਾਤਸ਼ਾਹ ਜੀ ਨੇ ਕਈ ਦੇਸ਼ਾਂ ਦਾ ਭ੍ਰਮਣ ਕਰਕੇ ਜੋ ਵਿਚਾਰ ਰੱਖੇ ਸਨ, ਲੋਕਾਂ ਨੂੰ ਸਮਝਾਉਣ ਦਾ ਕੰਮ ਕੀਤਾ ਸੀ, ਲੋਕਾਂ ਨੂੰ ਭਰਮ ਚੋਂ ਕੱਢਣ ਦਾ ਕੰਮ ਕੀਤਾ ਸੀ। ਇਸੇ ਤਰ੍ਹਾਂ ਹੀ ਭਾਈ ਕਨ੍ਹਈਆ ਜੀ ਨੇ ਉਹਨਾਂ ਤੋਂ ਸਿੱਖ ਕੇ ਆਪਣੇ ਦੁਸ਼ਮਣਾਂ ਨੂੰ ਵੀ ਮਲਮ ਲਾਉਣ ਦਾ ਕੰਮ ਕੀਤਾ ਸੀ। ਕੁਝ ਲੋਕ ਇਸ ਤੇ ਵੀ ਕਿੰਤੂ ਪਰੰਤੂ ਕਰਦੇ ਨੇ, ਪਰ ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੋ ਸਕਦਾ ਔਰ ਉਸ ਇਨਸਾਨੀ ਧਰਮ ਨੂੰ ਇਹ Khalsa Aid ਨਿਭਾ ਰਹੀ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਸ਼ੁਭਕਾਮਨਾਵਾਂ ਦਿੰਦਾ, ਪਰਮਾਤਮਾ ਇਹ Khalsa Aid ਨੂੰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ।